ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ। ਮੇਰਾ ਨਾਮ ਦਾਸ ਬ੍ਰਾਹਮਣ ਫਲੋਰ ਤੋਂ ਤੁਹਾਡੇ ਨਾਲ ਵਚਨ ਸਾਂਝਾ ਕਰਾਂਗੇ। ਜਿਹੜੇ ਪੰਛੀ ਪਰਮੇਸ਼ਰ ਨੇ ਕਿਹਾ ਕਿ ਤੁਸੀਂ ਨਹੀਂ ਖਾਣੇ ਚਾਹੀਦੇ, ਉਹ ਬਰਡਸ ਜਿਹੜੇ ਨਹੀਂ ਖਾਣੇ ਚਾਹੀਦੇ, ਪਰਮੇਸ਼ਰ ਨੇ ਆਖਿਆ। ਹਾਲੇਲੂਇਆ। ਤੁਸੀਂ ਕੋਈ ਵੀ ਪਾਕ ਪੰਛੀ ਖਾ ਸਕਦੇ ਹੋ ਇਹਨਾਂ ਵਿੱਚੋਂ, ਪਰ ਇਹਨਾਂ ਵਿੱਚੋਂ ਕੋਈ ਵੀ ਪੰਛੀ ਨਹੀਂ ਖਾਣਾ: ਬਾਜ਼, ਗਿਰਝ, ਹੱਡ ਖੋਰ, ਲਾਲ ਇੱਲ, ਸਮੁੰਦਰੀ ਬਾਜ਼, ਕਿਸੇ ਵੀ ਤਰ੍ਹਾਂ ਦਾ ਇੱਲ, ਕਿਸੇ ਵੀ ਤਰ੍ਹਾਂ ਦਾ ਕਾਂ, ਸਿੰਗਾਂ ਵਾਲੇ ਉੱਲੂ, ਮਾਹੀਗੀਰ, ਕਿਸੇ ਵੀ ਤਰ੍ਹਾਂ ਦਾ ਬਾਜ਼, ਛੋਟਾ ਉੱਲੂ, ਵੱਡਾ ਉੱਲੂ, ਸਫੇਦ ਉੱਲੂ, ਮਾਰੂਥਲ ਦੇ ਉੱਲੂ, ਓਸਪਰੇਰ, ਕੋਰਮੋਰੇਟ, ਬੰਗਲੇ, ਓਸਪਰੇਰ ਤੇ ਕੋਰਮੋਰੇਟ, ਬੰਗਲੇ ਤੇ ਕਿਸੇ ਵੀ ਤਰ੍ਹਾਂ ਦਾ ਬੰਗਲੇ ਤੇ ਕਿਸੇ ਵੀ ਤਰ੍ਹਾਂ ਦੇ ਲੰਮ ਢੀਂਗ, ਹੂਪੋ ਜਾਂ ਚਮਗਿੱਦੜ ਵੀ ਦੱਸਿਆ ਗਿਆ ਹੈ, ਚਮਗਿੱਦੜ, ਫਰਾਂ ਵਾਲੇ ਸਾਰੇ ਕੀੜੇ ਨਾਪਾਕ ਹਨ, ਇਸ ਲਈ ਉਹ ਨਹੀਂ ਖਾਣੇ। ਪਰ ਤੁਸੀਂ ਕੋਈ ਵੀ ਪਾਕ ਪੰਛੀ ਖਾ ਸਕਦੇ ਹੋ। ਕਿਸੇ ਵੀ ਮਰੇ ਹੋਏ ਜਾਨਵਰ ਨੂੰ ਨਹੀਂ ਖਾਣਾ। ਤੁਸੀਂ ਇਸ ਮੁਰਦਾ ਜਾਨਵਰ ਨੂੰ ਆਪਣੇ ਸ਼ਹਿਰ ਦੇ ਕਿਸੇ ਵੀ ਵਿਦੇਸ਼ੀ ਨੂੰ ਦੇ ਸਕਦੇ ਹੋ, ਪਰ ਤੁਹਾਨੂੰ ਇਸ ਮੁਰਦਾ ਜਾਨਵਰ ਨੂੰ ਨਹੀਂ ਖਾਣਾ ਚਾਹੀਦਾ, ਕਿਉਂਕਿ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਲੋਕ ਹੋ। ਤੁਸੀਂ ਉਸਦੇ ਖਾਸ ਲੋਕ ਹੋ। ਕਿਸੇ ਵੀ ਛੋਟੀ ਬੱਕਰੀ ਨੂੰ ਇਸਦੀ ਮਾਂ ਦੇ ਦੁੱਧ ਵਿੱਚ ਨਾ ਉਬਾਲੋ। Hallelujah. God bless you all. ਸਭ ਕੁ ਜੈ ਮਸੀਹ ਕੀ। ਉਹਨਾਂ ਕਿਹਾ ਕਿ ਇਹ ਪੰਛੀ ਨਹੀਂ ਖਾਣੇ ਚਾਹੀਦੇ ਤੁਹਾਨੂੰ, ਜਿਵੇਂ ਉੱਲੂ ਹੋ ਗਿਆ, ਬਾਜ਼ ਹੋ ਗਏ, ਚਮਗਿੱਦੜ ਹੋ ਗਏ ਜਾਂ ਫਰਾਂ ਵਾਲੇ ਕੀੜੇ ਪਰਮੇਸ਼ਰ ਨੇ ਮਨਾ ਕੀਤਾ ਹਨ ਖਾਣ ਲਈ, ਕਿਉਂਕਿ ਤੁਸੀਂ ਅਲਾਉਡ ਨਹੀਂ ਹੈ ਪਰਮੇਸ਼ਰ ਦੇ ਵੱਲੋਂ। ਤੇ ਕੁਛ ਜਿਹੜੇ ਕੀੜੇ ਵਗੈਰਾ ਹਨ, ਉਹ ਨਾਪਾਕ ਹਨ ਤੇ ਪਰਮੇਸ਼ਰ ਨੇ ਆਖਿਆ ਕਿ ਮਰੇ ਹੋਏ ਜਾਨਵਰ ਤੁਸੀਂ ਨਹੀਂ ਖਾਣੇ ਚਾਹੀਦੇ, ਕਿਉਂਕਿ ਪਰਮੇਸ਼ਰ ਦੇ ਤੁਸੀਂ ਖਾਸ ਲੋਕ ਹੋ। God bless you. ਸਭ ਕੁ ਜੈ ਮਸੀਹ ਕੀ, ਜੈ ਮਸੀਹ ਕੀ। ਤੁਸੀਂ ਇਹ ਵਚਨ ਨੂੰ ਸਾਂਝਾ ਕਰੋ ਸਭ ਦੇ ਨਾਲ, ਪਰਮੇਸ਼ਰ ਤੁਹਾਨੂੰ ਆਸ਼ੀਸ਼ਿਤ ਕਰੇ। God bless you. ਸਭ ਕੁ ਜੈ ਮਸੀਹ ਕੀ।